ਮਾਨਯੋਗ ਸੁਪਰੀਮ ਕੋਰਟ ਵੱਲੋਂ ਮੈਂਬਰ ਪਾਰਲੀਮੈਂਟ ਕੰਗਣਾ ਰਣੋਤ ਦੀ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਵਿਰੁੱਧ ਪਟੀਸ਼ਨ ਫਾਈਲ ਕੀਤੀ ਗਈ ਸੀ ਪਟੀਸ਼ਨ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਖਾਰਜ ਕਰ ਦਿੱਤਾ ਸੀ ਦੱਸਣਾ ਬਣਦਾ ਹੈ ਕਿ ਕੇਂਦਰ ਸਰਕਾਰ ਵੱਲੋਂ ਲਿਆਂਦੇ ਜਾ ਰਹੇ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਵਾਉਣ ਲਈ ਦਿੱਲੀ ਵਿਖੇ ਚੱਲ ਰਹੇ ਸੰਘਰਸ਼ ਦੌਰਾਨ ਮੈਂਬਰ ਪਾਰਲੀਮੈਂਟ ਕੰਗਣਾ ਰਣੋਤ ਵੱਲੋਂ ਕਿਸਾਨਾਂ ਦੇ ਉੱਤੇ ਬਿਆਨਬਾਜ਼ੀ ਕਰਦੇ ਆ ਬਠਿੰਡਾ ਦੀ ਮਤਾ ਮਹਿੰਦਰ ਕੋਰ ਦੀ ਫੋਟੋ ਲਗਾ ਕੇ ਪੱਦੀ ਸ਼ਬਦਾਵਲੀ ਵਰਤੀ ਸੀ ਜਿਸ ਕਰਕੇ ਮਤਾ ਮਹਿੰਦਰ ਕੌਰ ਵੱਲੋਂ ਬਠਿੰਡਾ ਦੀ ਮਾਨਯੋਗ ਅਦਾਲਤ ਵਿੱਚ ਮਾਨ ਹਾਨੀ ਦਾ ਕੇਸ ਦਾਇਰਾ ਕੀਤਾ ਗਿਆ ਸੀ ਹੁਣ ਕੰਗਣਾ ਮੋਤ ਨੂੰ ਮਿਨ 29 ਸਤੰਬਰ ਨੂੰ ਅਦਾਲਤ ਵਿੱਚ ਪੇਸ਼ ਹੋਣ ਲਈ ਸਾਮਨ ਐਸਐਸਪੀ ਬਠਿੰਡਾ ਰਾਹੀਂ ਭਿਜਵਾਏ ਜਾ ਰਹੇ ਹਨ ਇਹ ਮੇਰਾ ਨਾਮ ਮਹਿੰਦਰ ਕੌਰ ਹੈ ਜੀ ਮਤਾ ਜਿਹੜੀ ਕੰਗਣਾ ਨੇ ਪਟੀਸ਼ਨ ਪਾਈ ਸੀਗੀ ਹਾਈ ਕੋਰਟ ਉਹ ਰੱਦ ਹੋ ਗਈ ਹੈ ਨੇ ਉਹਨਾਂ ਦੀ ਤਿੱਕੀ ਮਤਲਬ ਕਿਉਂਕਿ ਕੀ ਮਾਮਲਾ ਕੀ ਹੋਇਆ ਪੂਰਾ ਤੇ ਹੁਣ ਤੁਸੀਂ ਕੀ ਕਹੋਗੇ ਅਸੀਂ ਵੀਰ ਦੀ ਮਾਵਾਂ ਅਸੀਂ ਰਾਤ ਸਾਨੂੰ ਤੈਨੂੰ ਸੀ ਕਿ ਇਹ ਔਰਤਾਂ ਕਰਸਾਨੇ ਸੌ ਸੌ ਦੀ ਤੇ ਝਾੜੀਆਂ ਹੁੰਦੀਆਂ ਸਾਨੂੰ ਨੇ ਅਹੀ ਰੰਗ ਸਾਰੀ ਗੱਲ ਆ ਕਿ ਅਸੀਂ ਝਾੜੀਆਂ ਕਿੱਥੇ ਕਰਨ ਜਾਂਦੀਆਂ ਅਸੀਂ ਵਿਹਾਰੀਆਂ ਨਹੀਂ ਕਰਦੇ ਅਸੀਂ ਤਾਂ ਭਰਨਿਆਂ ਤੇ ਜਾਂਦੇ ਹੁੰਦੇ ਸੀ ਕਿਸਾਨ ਭਰਾ ਲੈ ਜਾਂਦੇ ਸੀ ਸਾਡੇ ਵੀਰ ਭਰਾ ਤੇ ਮੋਦੀ ਸਰਕਾਰ ਨੇ ਕਿਹਾ ਸੀ ਮੈਂ ਜਮੀਨਾਂ ਤੁਹਾਡੀਆਂ ਰੱਦ ਕਰਨੇ ਪਲਾਟ ਵਾਂਗੂ ਮੈਂ ਤੇ ਕਿਸਾਨ ਪਾਈ ਚਲਤਾ ਉੱਥੇ ਵੀ ਸਾਥ ਵਿਹਾਰੀ ਨਹੀਂ ਹੁੰਨੀ ਕਿ ਸਾਡੇ ਗੁਰੂਆਂ ਪੀਰਾਂ ਦਾਦੇ ਪੁਰਾਂ ਕੈ ਜਾਇਦਾਤਾ ਅਸੀਂ ਛੱਡਾਂਗੇ ਨਹੀਂ ਮਰਾਂਗੇ ਜੇ ਮਾਰਾਂਗੇ ਛੱਡਣੀ ਨਹੀਂ ਦੀ ਮਰ ਦਵਾਂਗੇ ਇਸ ਕਰਕੇ ਭਾਈ ਸਰਕਾਰ ਨੂੰ ਰੋਸ ਵਿਖਾਉਂਦੀ ਸੀ ਕਿਸਾਨ ਤੇ ਸਾਨੂੰ ਵੀ ਕਹਿੰਦੇ ਚੱਲੋ ਮਾਤਾ ਫਿਰ ਘਰੇ ਬੈਠੇ ਕੀ ਕਰਦੇ ਹੋ ਸਾਡੇ ਪੁੱਤ ਪਾਤਿਆਂ ਜਾਇਦਾ ਫਿੰਦੇ ਘਰ ਜਿਉਣਾ ਘਰੇ ਬੈਠਣਾ ਸਾਨੂੰ ਕੀ ਆਖ ਭਾਈ ਕਿ ਅਸੀਂ ਫਿਰ ਨਾ ਜਾਣਾ ਹੈ ਸੀ ਜਾਂ ਅਸੀਂ ਬੁਢੇ ਜਾਵਾਂਗੇ ਭਾਈ ਅਸੀਂ ਤਾਂ ਮਰੀ ਚੰਗੀ ਦੂਗਾ ਆਹ ਕੱਤਰ ਸੀ ਬਿਲੋ ਮਤਲਬ ਜਿਹੜਾ ਤੁਸੀਂ ਕੇਸ ਕੀਤਾ ਸੀਗਾ ਬਠਿੰਡਾ ਉਹਦੇ ਖਿਲਾਫ ਜੋ ਪਟੀਸ਼ਨ ਉਹਨੇ ਪਾਈ ਹਾਈ ਕੋਰਟ ਉਤੋਂ ਰੱਦ ਹੋ ਗਈ ਆ ਹੁਣ ਤੁਸੀਂ ਕੀ ਕਰਨਾ ਚਾਹੋਗੇ ਕਦੇ ਕੇਸ ਸੀ ਹੁਣ ਮੈਂ ਕੀ ਕਰਨਾ ਚਾਹੁੰਨਾ ਜੇ ਕੋਈ ਕਰਸਾਉਣਾ ਵੀ ਰਹਿ ਨਾ ਚੱਲਣਗੇ ਹੋਗਾ ਖਣੇ ਕਿੰਨੇ ਹੋਏ ਕੰਨਾਂ ਨੇ ਕੀ ਕਰਾਇਆ ਤੇ ਉਹ ਰੱਦ ਹੋ ਵੀ ਤੇ ਚਲੋ ਭਾਈ ਵੀ ਉਹੀ ਵਸਮਾ ਸੋਚਿਆ ਜਾਊਗਾ ਤੇ ਰੱਦ ਹੋ ਵੀ ਤਾਂ ਵੈਸੇ ਜੰਗਲਾ ਦੇ ਮਹਾਰਾਜ ਸਮੀਂ ਚੌਂਡੀ ਹੂੰ ਜਿੰਨੇ ਲੋਕਾਂ ਨੇ ਮੇਰੇ ਜਾਂ ਤਾਂ ਤੁਹਾਨੂੰ ਵੀ ਜੇ ਫਿਰ ਤਾਂ ਵੀ ਕਰੇਗਾ ਪਤਾ ਨਹੀਂ ਯਾਰ ਇੱਕ ਬਾਗੰਨਿਆ ਬੁੱਢੇ ਹੋਣ ਨੂੰ ਆਗਲਾ ਬੁੱਢਾ ਆ ਜਾਂਦਾ ਰੱਬਰ ਦਾ ਹੋ ਜਾਂਦਾ ਕਲਮ ਤੇ ਮੇਰਾ ਯਾਰ ਹੁੰਦਾ ਬੁੱਢਾ ਤੇ ਬਾਹਰ ਕਰਨਾ ਬੱਚਿਆਂ ਤੇ ਕਰਨਾ ਤੇ ਕਿਹਨੂੰ ਬੁੱਢੇ ਤੇ ਕੁਜ ਨਾਨੀ ਜੇ ਵਾਰ ਦਾ ਮਾੜਾ ਹੁੰਦਾ ਕਿ ਉਹ ਕਿਤੇ 35 ਪੈਸੇ ਦੇ ਹਕਾਰ ਤੇ ਤੇ ਵੀ ਹੂੰ ਮੁਸਕਰ ਨਹੀਂ ਕਰਦੀ ਸੀ 100 100 ਪੀ ਚੋਂ ਦੀਆਂ ਵਰਤਾ ਹੂੰ मोदी साहब ਦੇ ਹੱਕਾਂ ਜਾਂਦੇ ਸੀ ਉਹ ਐਸੀ ਬਗਹੀ ਕਿੱਟ ਦਾ ਲਾਚੀ ਨੂੰ ਮਨੀ મોદી ਸਾਹਿਬ ਕੈਚ ਲੈਣਗੇ ਉਹਨੇ ਆਪ ਵੀ ਉਹਦੀ ਆਸਾ ਪੂਰੀ ਹੋ ਗਈ ਹਾਂ ਆ ਚੱਕਰ ਹੀ ਬੱਤੀ ਹਾਂ ਇਹਨਾਂ ਤੋਂ ਜਿਹੜਾ ਤੁਸੀਂ ਕੇਸ ਕੀਤਾ ਸੀ ਬਟਿੰਡਾ ਉਹਨੇ ਹਾਈ ਕੋਰਟ ਦੇ ਪਾਤਾਜੀ ਗਾ ਵੀ ਕੇਸ ਨੂੰ ਰੱਦ ਕੀਤਾ ਜਾਵੇ ਉਹ ਕੋਰਟ ਨੇ ਮਨੋਂ ਤੁਹਾਡਾ ਕੇਸ ਉਵੇਂ ਹੀ ਰੱਖਤਾ ਹੈ ਤੋ ਹੁਣ ਤੁਸੀਂ ਮਨੋਂ ਕੀ ਕਹਿਣਾ ਚਾਹੋਗੇ کورٹ ਵੱਲੋਂ ਤੁਸੀਂ ਜਿਹੜਾ ਅੱਜ ਕੀਤਾ ਉਹਨਾਂ ਦੇ ਮਨੋਂ ਪਟੀਸ਼ਨ ਰੱਦ ਕਰਤੀ ਉਹਦੀ ਵਾਰ ਤੁਸੀਂ ਕੀ ਕਹਿਣਾ ਤੁਸੀਂ ਫਿਰ ਚੱਲ ਕੇ ਵਾਰ ਵੀ ਕੀ ਹੋਮ ਵੀ ਕਰਿਆ ਗਿਆ ਫਿਰ ਚੱਲੇਗਾ ਤਾਂ ਉਹ ਤਾਂ ਚੱਲ ਨਹੀਂ ਚੱਲਣ ਜਿਹੜਾ ਫੈਸਲਾ ਤਾਂ ਕੋਈ ਨਹੀਂ ਕੀਤਾ ਤੇ ਰਾਸਵਾ ਕੰਮ ਦਾ ਜੱਜ ਦੇ ਫੈਸਲਾ ਕੋਈ ਆਏ ਥੋੜੇ ਵੀ ਰੱਦ ਹੋ ਜੀਆ ਫੈਸਲਾ ਜ਼ਰੂਰ ਹੋਊਗਾ ਹੂੰ ਮਹਾਰਾਜ ਜੀ ਸਾਡੀ ਬੇਨਤੀ ਤੇ ਸਾਡੇ ਹੱਕ ਚ ਕਰ ਦਿਓਗਾ ਹੂੰ ਤੇ ਅਜੇ ਤੱਕ ਜਿਹੜਾ ਮਾਤਾ ਉਹ ਆ ਉਹ ਤਾਂ ਤੁਹਾਡੇ ਹੱਥ ਕੀ ਜਾ ਰਿਹਾ ਅਜੇ ਤੱਕ ਤੇ ਫਿਰ ਸਾਡੀ ਸਮਾਈ ਕਾਨੂੰ ਵੀ ਤੁਹਾਨੂੰ ਪੁੱਛਣ ਦੀ ਕੀ ਸੱਡੀ ਆ ਮੈਨੂੰ ਹੂੰ ਇੱਥੀ ਅਸੀਂ ਪੇਚ ਹੋ ਜਾਾਂਗੇ ਆ ਕੇ ਕੀ ਪੁੱਛੂ ਜਿਹੜਾ ਕੋਈ ਸਾਥ ਸਾਥ ਮਹਾਰਾਜਾ ਜੀ ਦਾ ਜਨ ਹੁਕਮ ਹੋਊ ਹੂੰ ਸੋ ਇਹ ਅਸੀਂ ਕਰ ਲਾਂਗੇ ਭਾਈ ਹਿੰਮਤ ਕਿਉਂ ਹਾਰ ਜੇ ਜੇ ਨਜ਼ਰ ਆਪਾਂ ਜੇ ਦੋਪੀ ਰਣੀ ਤੱਤੀਆਂ ਤਾਵਾਤੀ ਰਹਿਗੇ ਹੂੰ ਅਸੀਂ ਇਹ ਕਟਾਇਆ ਜੇ ਤੇ ਅਸੀਂ ਉਹਦੀ ਬੱਤੀ ਨਹੀਂ ਆ ਅਸੀਂ ਵੀ ਕਰਾਂਗੇ ਇਹਨਾਂ ਦੀ ਬਰਾਬਰੀ ਰਹਾਂਗੀ ਫਿਰ ਕੱਲੇ ਤੇ ਲਿਖ ਨਹੀਂ ਸਕਦੇ ਜਿਹੜਾ ਅਖ ਨਹੀਂ ਉਹ ਨਹੀਂ ਕਰਾਂਗੇ ਹੂੰ ਹਾਂ ਬੇ ਕੀ ਨਾ ਕਿਹਾ ਗਰਦਾਸ ਸਿੰਘ ਆ ਜੀ ਮਾਤਾ ਜਿਹੜੇ ਆਪਣੇ ਨੇ ਤੁਸੀਂ ਜਿਹੜਾ ਕੇਸ ਕੀਤਾ ਸੀ ਬਿੰਦਾ ਜਿਹੜਾ ਉਹਦੇ ਉੱਤੇ ਰੰਗਣਾ ਨੇ ਨੋਟ ਤੇ ਜਿਹੜਾ ਐਮਪੀ ਹੈ ਉਹ ਜਿਹੜਾ ਉਹਦੀ ਪਟੀਸ਼ਨ ਵੱਲੋਂ ਰੱਦ ਕਰਤੀ ਐ ਕੋਰਟ ਨੇ ਕੀ ਕਰਨਾ ਚਾਹੁੰਗੇ ਤੇ ਕੀ ਮਾਮਲਾ ਹੈ ਜੀ ਉਹ ਕੋਡ ਨੇ ਸੋਚ ਸਮਝ ਕੇ ਕੀਤਾ ਹੋਣਾ ਉਹ ਤਾਂ ਜਿੱਤ ਦਾ ਮਸਨਾਈ ਹੋਣੀ ਹੁਣ ਜਿੱਤ ਆਪਾਂ ਸੱਚੇ ਸਾਂ ਖੇਤਾਂਿਆਂ ਅੰਦਰ ਲੋਨ ਦੇ ਵਿੱਚ ਕਿਸਾਨ ਆਪਦੀਆਂ ਮੰਗਾਂ ਨੂੰ ਲਈ ਜਾਂਦੇ ਸੀ ਹੱਕ ਦੇ ਲਈ ਜਾਂਦੇ ਸੀ ਸਰਕਾਰ ਦਾ ਅਗੇ ਰੋਸ ਸੀ ਤੇ ਉਹ ਫਿਰ ਮੰਨ ਕੇ ਚੱਲ ਵੀ ਕੰਗਲਾ ਰਣਾ ਉਹਤਨੇ ਕਿਐਸੀ ਮਾਤਾ ਜਾਂ ਕਿਸਾਨ ਤੇ 100-100 ਰੁਪਏ ਤੇ ਨਹੀਂ ਮੰਨਿਆ ਪਰ ਆਪਾਂ ਕਿਸਾਨੀ ਅੰਦੋਲਨ ਇਹ ਕੁਝ 100-100 ਦੇ ਵੀ ਕਨਾਲਾ ਨਹੀਂ ਸੀ ਇਹ ਇਹ ਤਾਂ ਉਹਦੇ ਹੱਕਾਂ ਦੇ ਲਈ ਜਾਂਦੇ ਸੀ ਕਿ ਇਸ ਕਰਕੇ ਮੰਨ ਕੇ ਚੱਲ ਵੀ ਮਾਤਾ ਨੇ ਮਾਂ ਹਾਨੀ ਰੱਖੀ ਸੀ ਕੀਤਾ ਸੀ ਉਹ ਮੰਨ ਕੇ ਚੱਲ ਵੀ ਮਾਤਾ ਦੇ ਹੱਕ 'ਚ ਵੀ ਕੋਰਟ ਨੇ ਸੁਣਵਾਈ ਕਰਤੀ ਕੋਰਟ ਨੇ ਸਹੀ ਮੰਨ ਕੇ ਚੱਲ ਵੀ ਉਹਦੀ ਕੰਗਲਾਂ ਦੀ ਰੱਦ ਕਰਤੀ ਸੁਣਵਾਈ ਤੇ ਆਪਾਂ ਕੋਰਟ ਤੇ ਪ੍ਰੂਸਾ ਜੀ ਪੁਰਾ ਸੱਚੇ ਸਾਂ ਤੇ ਸੱਚੇ ਕੋਰਟ ਵੀ ਸੱਚੀ ਦੀ ਮਦਦ ਜ਼ਰੂਰ ਕਰਦਾ ਸੀ ਹਾਂ ਅੱਜ ਸਰ ਬਠਿੰਡਾ ਕੋਰਟ ਦੇ ਵਿੱਚ ਜਿਹੜੀ ਪਹਿਲਾਂ ਮੈਡਮ ਤਨਵੀ ਗੁਪਤਾ ਜੀ ਐਮ ਆਈ ਸੀ ਦੀ ਕੋਰਟ ਨੇ ਸਮਨਿੰਗ ਜਾਰੀ ਕੀਤੀ ਸੀ ਕੰਗਣਾ ਰਣੌਤ ਦੀ ਉਹਦੇ ਅਗੇਂਸਟ ਉਹਨਾਂ ਨੇ 482 ਸੀ ਆਰ ਪੀ ਸੀ ਦੀ ਪਟੀਸ਼ਨ ਫਾਈਲ ਕੀਤੀ ਸੀ ਆਨਰੇਬਲ ਹਾਈ ਕੋਰਟ ਦੇ ਵਿੱਚ ਜੋ ਇਕੱਠ 2025 ਨੂੰ ਡਿਸਮਿਸ ਕਰਤੀ ਸੀ ਉਸ ਦੇ ਜਦੋਂ ਉਹ ਫੈਸਲਾ ਹੋਇਆ ਉਸ ਤੋਂ ਬਾਅਦ ਅਸੀਂ ਕੋਰਟ ਦੇ ਵਿੱਚ ਆਨਰੇਬਲ ਜੱਜ ਸ਼੍ਰੀ ਲਖਵੀਰ ਸਿੰਘ ਜੀ ਦੀ ਕੋਰਟ ਦੇ ਵਿੱਚ ਐਪਲੀਕੇਸ਼ਨ ਫਾਈਲ ਕੀਤੀ ਸੀ ਵੀ ਜੋ ਸਮਨਿੰਗ ਪ੍ਰੋਸੈਸ ਹੈ ਉਹ ਨੂੰ ਜਾਰੀ ਰੱਖਿਆ ਜਾਵੇ ਤਾਂ ਕੋਰਟ ਨੇ ਉਹ ਉਸ ਕੇਸ ਦੇ ਵਿੱਚ 15 9 ਜਿਹੜੀ ਡੇਟ ਅੱਜ ਦੀ ਰੱਖੀ ਸੀ ਫॉर ਅਪੀਅਰੈਂਸ ਆਫ ਅਕਿਊਜ ਨਹੀਂ ਸਰ ਅੱਜ ਕੰਗਨਾਰ ਨਾ ਪੇਸ਼ ਨਹੀਂ ਹੋਏ ਕੋਰਟ ਦੇ ਵਿੱਚ ਉਹਨਾਂ ਨੇ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਵੀ ਜਿਹੜਾ ਹਾਈ ਕੋਰਟ ਆਰਡਰ ਹੈ ਉਹਦੇ ਅਗੇਂਸਟ ਪਟੀਸ਼ਨ ਫਾਈਲ ਕੀਤੀ ਸੀ ਉਹ ਉਹਨਾਂ ਦੀ ਪਟੀਸ਼ਨ ਜਿਹੜੀ ਐਡਮਿਟ ਨਹੀਂ ਹੋਈ ਹੁਣ ਕੋਰਟ ਨੇ ਜਿਹੜੀ ਨੈਕਸਟ ਡੇਟ ਹੈ ਇਹਦੇ ਵਿੱਚ 29 9 ਰੱਖੀ ਹੈ ਜੀ ਤੇ ਹੁਣ ਸਮਨਿੰਗ ਥਰੂ ਐਸਐਸਪੀ ਕੋਰਟ ਨੇ ਆਰਡਰ ਕੀਤਾ ਹੈ ਜੀ ਇਹ ਪੇਸ਼ ਹੁੰਦਾ ਕੋਈ ਕਾਰਨ ਉਹਨਾਂ ਵੱਲੋਂ ਕੋਈ ਆਇਆ ਨਹੀਂ ਨਾ ਹੀ ਉਹਨਾਂ ਦੇ ਕੋਈ ਵਕੀਲ ਸਾਹਿਬ ਅਪੀਅਰ ਹੋਏ ਹੈ ਜੀ ਅੱਜ ਤੇ ਨਾ ਹੀ ਉਹ ਇਨਪਰਸਨ ਪੇਸ਼ ਹੋਏ ਹੈਗੇ ਇਸ ਮਾਮਲੇ ਦੇ ਵਿੱਚ ਸਰ ਅਸੀਂ ਆਨਰੇਬਲ ਕੋਰਟ ਦੇ ਵਿੱਚ ਐਪਲੀਕੇਸ਼ਨ ਫਾਈਲ ਕਰਾਂਗੇ ਸਰ ਵੀ ਕੋਰਟ ਐਮਬੈਸੀ ਨੂੰ ਡਾਇਰੈਕਸ਼ਨ ਦੇਵੇ ਸਰ ਵੀ ਇਹ ਇਹਦਾ ਪਾਸਪੋਰਟ ਵੀ ਇਨਵੈਸਟੀਗੇਸ਼ਨ ਏਜੰਸੀ ਲਵੇ ਤੇ ਇਹਨੂੰ ਬਾਹਰ ਜਾਣ ਤੋਂ ਇਹਨੂੰ ਰੋਕਿਆ ਜਾ ਸਕੇ ਅਸੀਂ ਉਸ ਦੇ ਰਿਗਾਰਡਿੰਗ ਐਪਲੀਕੇਸ਼ਨ ਫਾਈਲ ਕਰਾਂਗੇ ਸਰ ਜਦੋਂ ਕਿਸਾਨ ਧਰਨਾ ਸੀ ਜੋ ਕੇਂਦਰ ਸਰਕਾਰ ਨੇ ਖੇਤੀ ਬਿੱਲ ਜਾਰੀ ਕੀਤੇ ਸੀ ਉਹਨਾਂ ਦੇ ਵਿਰੋਧ ਦੇ ਵਿੱਚ ਕਿਸਾਨਾਂ ਦਾ ਨਾਂ ਲਗਿਆ ਸੀਗਾ ਜੋ ਫਾਰਮਰ ਪ੍ਰੋਟੈਸਟ ਸੀ ਉਹਦੇ ਵਿੱਚ ਮਾਤਾ ਮਹਿੰਦਰ ਕੌਰ ਵੀ ਇੱਕ ਕਿਸਾਨ ਹੋਣ नाते ਪੇਸ਼ ਹੋਏ ਸੀਗੇ ਤੇ ਉਹਨਾਂ ਦੀ ਕੋਈ ਫੋਟੋ ਨੈੱਟ ਤੇ ਵਾਇਰਲ ਹੋਈ ਤਾਂ ਕੰਗਨਾਰ ਰਣੌਤ ਨੇ ਉਸ ਤੇ ਭੰਦੀ ਸ਼ਬਦਾਵਲੀ ਵਰਤ ਕੇ ਕਿ ਇਹੋ ਜੀਆਂ ਮਾਤਾ ਜੋ ਕਿਸੇ ਵੀ ਜਗ੍ਹਾ ਤੇ ਆਪ ਪਧਰਨਿਆ ਚ ਇਹਨਾਂ ਨੂੰ 100 ਰੁਪਏ ਤੇ ਜਾਂਦੀਆਂ ਨੇ ਪਰ ਜਦ ਕਿ ਉਹ ਇੱਕ ਕਿਸਾਨ ਹੋਣ ਦੇ ਨਾਤੇ ਕਿਸਾਨ ਦੀ ਪਤਨੀ ਹੋਣ ਦੇ ਨਾਤੇ ਕਿਸਾਨ ਦੀ ਮਾਤਾ ਹੋਣ ਦੇ ਨਾਤੇ ਗਏ ਸੀ ਅਸੀਂ ਉਸ ਜੋ ਟਵੀਟ ਕੀਤੀ ਸੀ ਤੇ ਰੀਟਵੀਟ ਕੀਤਾ ਸੀਗਾ ਆਪਦੇ ਵੱਲੋਂ ਮਸਾਲਾ ਲਾ ਕੇ ਕੰਗਣਾ ਰਣੌਤ ਨੇ ਉਹਦੇ ਅਗੇਂਸਟ ਅਸੀਂ ਕੋਰਟ ਦੇ ਵਿੱਚ ਐਪਲੀਕੇਸ਼ਨ ਫਾਈਲ ਕੀਤੀ ਸੀ ਜੀ